ਇੱਧਰ ਆਇਓ ਯਾਰ, ਇੱਕ ਬੰਨੇ ਆਇਓ ਸਾਰੇ।
ਮੁਰਦਾਬਾਦ, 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 ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿਆਰੇ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਸਰ, ਕੀ ਪਤਾ ਕਿਉਂ ਇਕੱਠੇ ਹੋਏ ਹੋ?
ਸਾਡਾ ਭਰਾ ਸੀਗਾ ਜੀ ਸਰਜਨ।
ਅੱਛਾ ਜੀ।
ਰਾਤੀ ਇੱਥੇ ਸੀਸੀਟੀਵੀ ਵਾਲੇ ਦੀ ਦੁਕਾਨ ਆ, ਉਹਨੇ ਸਾਡੇ ਭਰਾ ਦੇ ਬਾਈਕ ਦੇ ਵਿੱਚ ਗੱਡੀ ਮਾਰੀ। ਸਾਡਾ ਭਰਾ ਡੀਐਮਸੀ ਐਕਸਪਾਇਰ ਹੋ ਗਿਆ ਵਾ ਤੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਹ ਬੰਦਾ ਫਰਾਰ ਆ, ਨਾ ਤਾਂ ਪੁਲਿਸ ਪ੍ਰਸ਼ਾਸਨ ਕੋਈ ਕੰਮ ਕਰ ਰਿਹਾ ਵਾ। ਜਦੋਂ ਤੱਕ ਬੰਦਾ ਉਹ ਫੜਿਆ ਨਹੀਂ ਜਾਊਗਾ, ਅਸੀਂ ਇਹ ਚੌਂਕ ਤੇ ਹੀ ਬੈਠੇ ਆ।
ਤੁਸੀਂ ਪੁਲਿਸ ਵਿੱਚ ਕੰਪਲੇਂਟ ਕਰਤੀ?
ਅਸੀਂ ਕੰਪਲੇਂਟ ਕਰਤੀ। ਅਸੀਂ ਯਾਰ ਦੇਖੋ, ਪ੍ਰਸ਼ਾਸਨ ਨੇ ਬੰਦਾ ਨਹੀਂ ਲੱਭਿਆ, ਬੰਦਾ ਵੀ ਸਾਡੇ ਭਰਾਵਾਂ ਨੇ ਲੱਭਿਆ। ਅਸੀਂ ਸਵੇਰ ਦੇ ਘੁੰਮ ਰਹੇ ਆ, ਅਸੀਂ ਸਵੇਰ ਦੇ ਘੁੰਮ ਰਹੇ ਆ, ਬੰਦਾ ਲੱਭੇ ਹੋਏ। ਪੁਲਿਸ ਸੁੱਤੀ ਪਈ ਆ। ਅਸੀਂ ਸਵੇਰ, ਮੇਰੇ ਵੱਡੇ ਭਰਾ ਸਾਰੇ ਸਵੇਰ ਦੇ ਲੱਭ ਰਹੇ ਆ, ਕੈਮਰੇ ਚੈੱਕ ਕਰਾਉਂਦੇ ਪਏ ਆ।
ਮੈਂ ਪੁਲਿਸ ਨੂੰ ਸਵਾਲ ਕਰਨਾ ਚਾਹਾਂਗਾ ਕਿ ਪੁਲਿਸ ਕਿੱਥੇ ਸੁੱਤੀ ਹੋਈ ਹੈ? ਕਿਉਂ ਨਹੀਂ ਸੁਣਿਆ ਜਾ ਰਿਹਾ? ਇਹਨਾਂ ਦੀ ਇਮੀਡੀਏਟ ਸੁਣਿਆ ਜਾਵੇ।
ਥਾਣੇ 'ਚ ਬੰਦੇ ਹੀ ਨਹੀਂ ਹੈਗੇ, ਜਾ ਕੇ ਪੁੱਛੋ ਪੁਲਿਸ।
ਇਹਨਾਂ ਕੋਲੇ ਇੱਥੇ ਸਟਾਫ ਨਹੀਂ ਹੈਗਾ, ਅਸੀਂ ਆਪ ਲੱਭੀਏ। ਇੱਕ ਤਾਂ ਸਾਡਾ ਜੀ ਮਰ ਗਿਆ ਵਾ ਘਰ ਦਾ।
ਵੀਡੀਓ ਕਾਲਿੰਗ ਸਾਰੇ ਚੈੱਕ ਕਰਦੇ ਪਏ ਨੇ। ਵੀਡੀਓ ਕਾਲਿੰਗ ਦੁਕਾਨਾਂ ਜਿੱਥੇ ਜਿੱਥੇ ਵੀਡੀਓ ਲੱਗੀ ਨਾ, ਸਾਰੇ ਚੈੱਕ ਕਰਦੇ ਪਏ ਸੀ।
ਅੱਛਾ ਜੀ, ਤੁਸੀਂ ਸੀਸੀਟੀਵੀ ਦੀ ਫੋਟੋਜ਼ ਕੱਢੀ ਹੈ?
ਅਸੀਂ ਆਪ ਕੱਢ ਰਹੇ ਆ। ਮੁਲਾਜ਼ਮ ਕੀ ਕਰ ਰਹੇ ਆ?
ਤੁਹਾਡੇ ਕੋਲ ਹੈਗੀਆਂ ਨੇ?
ਮੁਲਾਜ਼ਮ ਕੀ ਕਰ ਰਹੇ ਆ?
ਸੋ ਅਸੀਂ ਪੁਲਿਸ ਨੂੰ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਔਰ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਔਰ ਇਮੀਡੀਏਟ।
ਯਾਰ, ਪੁਲਿਸ ਨੂੰ ਕਿਹੜੀ ਤਾਕਤ ਜਿਹੜੀ ਰੋਕ ਰਹੀ ਹੈ? ਪੁਲਿਸ ਕਾਰਵਾਈ ਨਹੀਂ ਕਰ ਰਹੀ। ਕੋਈ ਕਾਰਵਾਈ ਨਹੀਂ ਹੋ ਰਹੀ ਜੀ, ਕੋਈ ਕਾਰਵਾਈ ਨਹੀਂ ਹੋ ਰਹੀ।
ਤਾਂ ਕੋਈ ਵੀ ਨਹੀਂ ਹੈਗੀ ਇਹ।
ਸਾਨੂੰ ਮਜਬੂਰ ਕਰ ਰਿਹਾ ਧਰਨਾ ਲਾਉਣ ਤੇ ਇਹ।
ਨਾਲ ਹੀ ਨੰਬਰ ਟ੍ਰੇਸ।